ਆਹ ਦੇਖ ਲਓ ਵੀਰੇ, ਸਰਕਾਰੀ ਹਸਪਤਾਲ ਚ ਸੁਨਾਮ ਚ ਖੜੇ ਹਾਂ ਅਸੀਂ।
ਝੂਠ ਬੋਲਦਾ ਮੈਂ।
ਡਾਕਟਰ ਮਨੀਸ਼ ਗੁਪਤਾ ਨੇ, ਬੱਚਿਆਂ ਦੇ ਡਾਕਟਰ ਨੇ। ਇਹਨਾਂ ਦਾ ਬੈਠਣ ਦਾ ਸਮਾਂ ਅੱਠ ਵਜੇ ਆ ਸਵੇਰੇ ਸਰਕਾਰੀ ਹਸਪਤਾਲ ਚ। ਆਹ ਸਾਰੇ ਖੜੇ ਨੇ, ਪੇਸ਼ੈਂਟ ਖੜੇ ਨੇ। ਅਸੀਂ ਅੱਠ ਵਜੇ ਦੇ ਪਹੁੰਚੇ ਆ।
ਸਾਢੇ ਅੱਠ ਵਜੇ ਪਹੁੰਚ ਗਏ ਜੀ ਇੱਥੇ।
ਸਹੀ ਗਿਆਰਾਂ ਵੱਜਣ ਗਿਆਰਾਂ ਵੱਜਣ ਚ ਆਏ ਨੇ। ਡਾਕਟਰ ਸਾਹਿਬ ਗਿਆਰਾਂ ਵਜੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਪੁੱਛਿਆ ਤੁਹਾਡਾ, ਇਹ ਕਹਿੰਦੇ ਅਸੀਂ ਤਾਂ ਨੌਕਰੀ ਛੱਡ ਸਕਿਆ, ਸਾਡਾ ਅਸਤੀਫਾ ਹੈ।
ਪੱਕਾ।
ਤੇ ਇਹਨਾਂ ਦੇ ਜਿਹੜੇ ਕੰਪਿਊਟਰ ਰੱਖੇ ਹੋਏ ਨੇ, ਉਹਨਾਂ ਨੂੰ ਪੁੱਛਿਆ, ਕਹਿੰਦੇ ਕੈਂਪ 'ਚ ਨੇ, ਉਹ ਝੂਠ ਬੋਲ ਰਹੇ, ਜਦ ਕਿ ਆਪਦੇ ਘਰ ਬੱਚਿਆਂ ਨੂੰ ਦਵਾਈ ਦਿੰਦੇ ਨੇ।
ਇੱਕ ਮਹੀਨਾ ਇਹਨਾਂ ਨੇ ਜਿਹੜਾ ਇੱਕ ਮਹੀਨਾ ਪਹਿਲਾਂ ਉਹ ਦਿੱਤਾ ਹੀ ਆਰਡਰ।
ਬਕਾਇਦਾ ਆਹ ਕਾਰਡ ਰੱਖੇ ਹੋਏ ਨੇ, ਕੋਈ ਵੀ ਪੇਸ਼ੈਂਟ ਆਉਂਦਾ ਇਹ ਆਪਦਾ ਆਪਦਾ ਕਾਰਡ ਦਿੰਦੇ ਨੇ ਵੀ ਸਿੱਧਾ ਮੇਰੇ ਘਰੇ ਆਓ।
ਘਰੇ, ਘਰੇ, ਘਰੇ
ਹਸਪਤਾਲ 'ਚ ਚੰਗੀ ਦਵਾਈ ਨਹੀਂ ਦਿੰਦੇ, ਬੱਚਿਆਂ ਨੂੰ ਹੈਰਾਨ ਕਰਦੇ ਨੇ, ਠੀਕ ਹੈ। ਜੇ ਅਸੀਂ ਇਹਨਾਂ ਨੂੰ ਪੁੱਛਿਆ ਤੁਹਾਡਾ ਰਿਟਾਇਰਮੈਂਟ ਲਈ ਆ ਆਖਰੀ ਡੇਟ ਕਿੰਨੀ ਹੈ, ਇਹ ਕਹਿੰਦੇ ਇਕੱਤੀ ਜੂਨ ਹੈਗੀ, ਇੱਕ ਜੂਨ ਤੱਕ ਬੈਠਣਾ ਵਾ, ਇੱਕ ਜੂਨ ਤੱਕ ਤੁਹਾਡਾ ਅੱਠ ਵਜੇ ਤੱਕ ਪਹੁੰਚਣ ਦਾ ਟਾਈਮ ਆ। ਇਹ ਕਹਿੰਦੇ ਮੈਂ ਤਾਂ ਅੱਜ ਦੇ ਅਸਤੀਫਾ ਦੇਣਾ, ਕਰ ਲਓ ਤੁਸੀਂ ਜੋ ਹੁੰਦਾ।
ਠੀਕ ਹੈ ਜੀ, ਨਿਬੜਿਆ।
ਅਸੀਂ ਇਹਨਾਂ ਨਾਲ ਪਿਆਰ ਨਾਲ ਗੱਲ ਕੀਤੀ ਹੈ, ਸਾਡੇ ਨਾਲ ਬਦਤਮੀਜ਼ੀ ਕਰ ਰਹੇ ਨੇ।
ਬਦਤਮੀਜ਼ੀ ਇਹ ਕਰ ਰਹੇ ਨੇ, ਪੁੱਛੇ ਹੈ ਨਹੀਂ ਕਿੱਥੇ ਗਏ ਸੀਗੇ। ਸਵੇਰ ਦਾ ਮੈਂ ਕਹਿੰਦੇ ਕੈਂਪ 'ਚ ਜਾ ਰਹੇ ਨੇ।
ਅਸੀਂ ਨਾਗਰਿਕ ਹਾਂ, ਸਾਡਾ ਹੱਕ ਆ।
ਤੁਸੀਂ ਬੋਲੋ ਜੀ, ਸਵੇਰੇ ਦੇ ਸਾਢੇ ਅੱਠ ਅੱਠ ਵਜੇ ਆਏ ਬੈਠੇ
ਸਾਢੇ ਅੱਠ ਵਜੇ ਆਏ ਬੈਠੇ ਸੀ ਇੱਥੇ, ਸਾਢੇ ਅੱਠ ਵਜੇ ਅਸੀਂ ਉਰੇ ਆਏ ਬੈਠੇ ਆ ਜੀ। ਹੁਣ ਇਹ ਬਦਤਮੀਜ਼ੀ ਵਾਲੀ ਗੱਲ ਹੈ ਜੀ ਇਹ ਤਾਂ ਸਾਰੀ।
ਉਹਨੇ ਪੁੱਛਿਆ ਕਿ ਕਿੱਥੇ ਗਏ ਸੀਗੇ ਜੀ?
ਇਹਨਾਂ ਨੂੰ ਪੁੱਛਿਆ ਸਵੇਰ ਦੇ, ਕੋਈ ਉਹਨਾਂ ਨੂੰ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਸੀ, ਸਵੇਰ ਦੇ ਬੈਠੇ ਆ।
ਵੀਰੇ, ਦੋ ਮਿੰਟ।
ਅਸੀਂ ਦਸ ਵਾਰ ਪੁੱਛਿਆ।
ਆਹ ਦੇਖੋ ਜੀ।
ਇਹ ਕਹਿੰਦੇ ਮੈਨੂੰ ਤਾਂ
ਇਹ ਨੰਬਰ ਦਾ ਕਾਰਡ
ਇਹਨੂੰ ਪਤਾ ਨਹੀਂ ਪਤਾ ਹੋਊਗਾ, ਪਰਚੀ ਵਾਲਾ ਮੁੰਡਾ ਇਹ।
ਪਰ ਸਾਡੇ ਨਾਲ ਗੱਲ ਵੀ ਨਹੀਂ ਕਰੀ ਇਹਨਾਂ ਨੇ ਜੀ।
ਤੁਸੀਂ ਇਹਨਾਂ ਨੂੰ ਪੁੱਛ ਲੈਂਦੇ, ਇਹ ਮੈਨੂੰ ਪੁੱਛ ਲੈਂਦਾ, ਮੈਂ ਕੈਂਪ
ਵੀ ਪੰਜ ਪੰਜ ਮਿੰਟ ਕਹਿ ਰਹੇ ਨੇ ਸਾਨੂੰ।
ਸਾਰੇ ਗਿਆਰਾਂ ਵਜੇ।
ਸਵੇਰੇ ਸੱਤ ਵਜੇ ਦਾ ਫੋਨ ਆਇਆ।
ਫੋਨ ਕਰਿਆ ਤੁਸੀਂ ਜੀ?
ਆ ਇੱਧਰ ਸਾਰੇ ਦਿਖਾਓ ਜੀ।
ਆ ਸਾਰੇ ਲੋਕ ਬੈਠੇ ਨੇ।
ਦਿਖਾਓ, ਦਿਖਾਓ, ਨਿਬੇੜੋ ਕੰਮ ਅੱਜ।
ਆ ਭੀੜ ਦੇਖੋ, ਕੱਲੇ ਬੱਚੇ ਨੇ, ਸਾਰੇ ਬੱਚੇ ਹੈਰਾਨ ਹੋ ਰਹੇ ਨੇ ਜੀ।
ਤੁਸੀਂ ਬੋਲੋ, ਤੁਸੀਂ ਫੋਨ ਕੀਤਾ ਸੀ ਡਾਕਟਰ ਨੂੰ?
ਹੈ?
ਤੁਸੀਂ ਫੋਨ ਕੀਤਾ ਸੀ?
ਡਾਕਟਰ ਆਮ ਫੋਨ ਕੀਤਾ ਤੇ ਉਹ ਮੇਰੇ ਖਿਆਲ ਇਹਨੇ ਚੱਕਿਆ ਜੀ। ਇਹ ਕਹਿੰਦੇ ਗਿਆਰਾਂ ਵਜੇ ਆਣਗੇ ਜੀ।
ਕੁਲਦੀਪ, ਇਹਨਾਂ ਨੂੰ ਦੱਸ ਯਾਰ, ਘਰ ਜਾਣ ਕੌਣ ਦਾ ਪਾਇਆ ਹੋਇਆ ਮੇਰਾ, ਇਹ ਕਹਿੰਦੇ ਝੂਠ ਬੋਲਦੇ ਨੇ।
ਤੜਕੇ ਦੇ ਖੜਾ ਜੀ ਉਰੇ, ਸਾਨੂੰ ਇਹ ਕਹਿ ਵੀ ਭਾਈ ਅੱਠ ਵਜੇ ਆਉਣਗੇ।
ਮੈਂ ਤਾਂ ਚੈੱਕ ਦਵਾਂ ਮਹੀਨੇ ਦਾ ਹੋਰ, ਮੈਂ ਤਾਂ ਨਿਕਲਾ ਦਫਾ ਮੈਂ ਜੋਬ ਤੋਂ।
ਔਰ ਬੱਚੇ ਵੀ
ਬੋਲੋ ਜੀ।
ਆਹ ਦੇਖ ਲਓ, ਬਦਤਮੀਜ਼ੀ ਕਰਦੇ ਸਿੱਧੇ ਕਹਿੰਦੇ ਦਫਾ ਹੋਵੋ, ਮੇਰਾ ਤਾਂ ਰਿਜ਼ਾਈਨ ਹੋ ਗਿਆ।
ਮੈਂ ਦਫਾ ਹੋਊਂਗਾ, ਤੁਹਾਨੂੰ ਥੋੜੀ ਕਿਹਾ ਮੈंने।
ਪੇਸ਼ੈਂਟ ਹੋਏ ਦਫਾ ਸਿੱਧਾ ਹੀ।
ਦਾ ਜਵਾਬ ਦੋ ਵੀ ਡਾਕਟਰ ਨਹੀਂ
ਨਹੀਂ, ਪਤਾ ਕੀ ਹੈ?
ਨੋਟਿਸ ਤਾਂ ਪਾਇਆ ਹੋਇਆ ਸਰ ਦਾ ਰਿਜ਼ਾਈਨ ਵਾਸਤੇ।
ਨਹੀਂ।
ਵੀਰੇ, ਨੋਟਿਸ ਪਾਇਆ ਹੋਇਆ ਸੀ, ਮੰਨਦੇ ਆ, ਸਾਨੂੰ ਜਵਾਬ ਤਾਂ ਦੋ ਨਾ। ਹੁਣ ਇਹ ਕਹਿ ਰਹੇ ਸੀ ਤਾਂ ਜਾ ਰਹੇ ਆ।
ਬਿਲਕੁਲ।
ਐਦਾਂ ਥੋੜੀ ਹੋ ਸਕਦਾ ਯਾਰ।
ਤੁਹਾਡੀ ਗੱਲ ਨਾਲ ਸਹਿਮਤ ਆ ਵੀ ਨੋਟਿਸ ਪਾਇਆ, ਇੱਕ ਵਾਰ ਗੇਟ ਤੇ ਲਾਉਣ ਦਾ ਤਾਂ ਫਰਜ਼ ਆ, ਸਾਨੂੰ ਪਤਾ ਲੱਗੇ ਜੀ। ਅਸੀਂ ਉਸ ਹਿਸਾਬ ਨਾਲ ਆਪਦਾ ਜੱਜਮੈਂਟ ਕਰੀਏ, ਅੱਗੇ ਹੋਰ ਡਾਕਟਰ ਕੋਲ ਜਾਈਏ। ਇੱਕ ਵਾਰ ਤੁਸੀਂ ਸਾਨੂੰ ਨੋਟੀਫਾਈ ਤਾਂ ਕਰ ਸਕਦੇ ਹੋ ਜੀ। ਪਤਾ ਕੀ ਹੈ? ਅਸੀਂ ਕੱਲ੍ਹ ਆਏ ਸੀ।
ਮੈਂ ਜੌਬ ਤੇ ਆ।
ਸਵੇਰੇ ਕੱਲ੍ਹ ਆਏ ਸੀ ਜੀ, ਕੱਲ੍ਹ ਤੁਸੀਂ ਲਿਖ ਕੇ ਵਾਈ ਮੇਰਾ ਸਾਨੂੰ ਛੁੱਟੀ ਦਿਓ ਜੀ, ਹਨਾ ਜੀ, ਛੁੱਟੀ ਹੋ ਗਈ
ਨਹੀਂ ਹੈਗੀ, ਪੁਰਾਣੇ ਹਸਪਤਾਲ 'ਚ।
ਅਸੀਂ ਉਹਦੇ ਕੋਲ ਤੇ ਸਾਨੂੰ ਪਤਾ ਲੱਗ ਗਿਆ ਜੀ।
ਮੇਰੀ ਵੀਰੇ, ਮੇਰੀ ਬੇਨਤੀ ਸੁਣੋ ਇੱਕ ਮਿੰਟ।
ਛੋਟੀ ਕੋਈ
ਪਤਾ ਕੀ ਗੱਲ ਆ, ਉਹ ਅਸੀਂ ਲਿਖ ਕੇ ਲਾਉਣੇ ਆ, ਕਿਤੇ ਬਾਈ ਡਿਫਾਲਟ ਰਹਿ ਗਿਆ।
ਨਹੀਂ, ਬਾਰਾਂ ਵਜੇ ਤੋਂ ਬਾਅਦ
ਵੀਰੇ, ਗੱਲ ਸੁਣੋ।
ਟਾਈਮ ਨਹੀਂ
ਜੇ ਅਸੀਂ ਇਹ ਨੋਟੀਫਿਕੇਸ਼ਨ ਦਿੱਤਾ ਹੋਇਆ, ਜਦੋਂ ਤੱਕ ਨਹੀਂ ਪਾਸ ਹੁੰਦਾ ਉਦੋਂ ਤੱਕ ਤਾਂ ਡਿਊਟੀ ਕਰਨ।
ਅੱਗੇ ਆਪਾਂ ਹਮੇਸ਼ਾ ਲਾਉਂਦੇ ਆ, ਅੱਜ ਦੀ ਰਹਿ ਗਈ ਤੁਹਾਡੀ ਜ਼ਰੂਰ। ਜੇ ਪਤਾ ਹੋਵੇ ਪਰਚੀ ਲਿਖਾ ਦਿੰਦੇ, ਸਾਨੂੰ ਫੋਨ ਹੀ ਫਿਰ ਰੱਖ
ਨਹੀਂ, ਤੁਸੀਂ ਤੁਸੀਂ ਐਂ ਕਹਿ ਰਹੇ ਹੋ, ਅੱਜ ਸਾਰੀ ਗੱਲ ਦਾ ਜਵਾਬ ਦਿਓ ਜੀ। ਤੁਸੀਂ ਕਹਿੰਦੇ ਮੈਂ ਤੁਹਾਨੂੰ ਅਸੀਂ ਦਫਾ ਹੁੰਦੇ ਜੀ, ਅਸੀਂ ਘਰੇ ਕਰਾਂਗੇ ਕੰਮ।
ਬਿਲਕੁਲ।
ਤੁਸੀਂ ਉਸ ਟਾਈਮ ਤੇ ਜਵਾਬ ਨੌਕਰੀ
ਕਿਉਂਕਿ ਤੁਸੀਂ ਇਸ ਤਰ੍ਹਾਂ ਨਾਲ ਗੱਲ ਕਰਦੇ ਹੋ ਵੀ ਹਾਂ ਸਵੇਰੇ ਦੇਖਦੇ ਨੇ।
ਸਵੇਰੇ ਤੁਹਾਡਾ ਸਾਢੇ ਵਜੇ ਆਉਂਦਾ।
ਅਸੀਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ ਆ ਕਿ
ਅਸੀਂ ਤੁਹਾਨੂੰ ਬੁਲਾਇਆ ਜੀ ਆਇਆਂ ਨੂੰ ਕਿਹਾ।
ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੈਗੀ।
ਤੁਹਾਨੂੰ
ਆ ਕੇ ਆਏ ਬੜੇ ਹੋ, ਉਹਦਾ ਵੀਡੀਓ ਬਣਾਓ ਜੀ।
ਸਤਿ ਸ੍ਰੀ ਅਕਾਲ ਬੁਲਾ ਕੇ ਤੁਹਾਨੂੰ ਪੁੱਛਿਆ ਜੀ।
ਵੀਡੀਓ ਬਣਾਉਣੀ ਕਿ
ਕੋਈ ਗਲਤੀ ਗੱਲ ਨਾ
ਵੀਡੀਓ ਮੈਂ ਕੀ ਕਰਾਂ ਵੀਡੀਓ ਦਾ ਵੀਡੀਓ ਬਣਾ ਦੇ ਦੱਸੋ। ਉਹ ਪਾਓ ਜਿੱਥੇ ਮਰਜ਼ੀ ਪਾਓ ਵੀਡੀਓ ਦਾ। ਵੀਡੀਓ ਦਾ ਵੀ ਕਰ ਦੱਸ ਮੈਨੂੰ। ਮੇਰੇ ਤਾਂ ਮਹੀਨਾ ਰਹਿ ਗਿਆ ਉਰੇ, ਪਾ ਲਓ ਵੀਡੀਓ। ਮੈਂ ਤਾਂ ਅੱਜ ਵਗ ਜਾਊਂਗਾ ਹੁਣੇ ਛੱਡ ਕੇ। ਦੱਸ ਤੁਸੀਂ ਮੈਨੂੰ ਝੂਠ ਬੋਲਦਾ ਮੈਂ?
ਐਦਾਂ ਨਹੀਂ ਜਾ ਸਕਦੇ ਜੀ, ਸਰਕਾਰ ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ।
ਬੱਚੇ ਬੰਦਾ ਲਿਖ ਕੇ ਦੇ ਕੇ ਜਾ ਜਾ
ਨਹੀਂ ਕਹਿ ਸਕਦੇ ਸਾਨੂੰ।
ਇਹ ਕਹਿੰਦੇ ਇਕੱਤੀ ਜੂਨ ਲਾਸਟ ਡੇਟ ਮਿਲੀ ਆ ਸਾਨੂੰ, ਇਕੱਤੀ ਜੂਨ ਤੱਕ ਹੈ ਮੇਰੀ ਡਿਊਟੀ ਦਾ ਸਮਾਂ ਜੀ।
ਸਵੇਰ ਦਾ ਮੈਂ ਕੈਂਪ
ਪਤਾ ਕੀ ਹੈ ਸਰ?
ਇਹ ਕਹਿੰਦੇ ਲਾਸਟ ਤਰੀਕ ਸਾਨੂੰ ਇਕੱਤੀ ਮਿਲੀ ਹੈ।
ਨਹੀਂ, ਹੁਣ ਇਹ ਘਰੇ ਜਾ ਰਹੇ ਸੀ, ਕਿੱਥੇ ਜਾਈਏ ਹੁਣ ਦੱਸੋ? ਇਹ ਤਾਂ ਬੈਠੇ।
ਚਲੋ ਤੁਸੀਂ ਜਾ ਰਹੇ, ਅਸੀਂ ਕਿੱਥੇ ਜਾਈਏ ਜੀ?
ਦੇਖੋ, ਗੱਲ ਇਦਾਂ ਹੈਗੀ ਹੈ, ਪਰਚਾ ਹਮੇਸ਼ਾ ਲੱਗਿਆ ਹੁੰਦਾ ਹੈ।
ਹਾਂਜੀ।
ਅੱਜ ਗਲਤੀ ਮੰਨਦੇ ਕਿ ਪਰਚਾ ਨਹੀਂ ਸੀ ਲੱਗਿਆ ਹੋਇਆ ਹੈਗਾ।
ਫਿਰ ਅਸੀਂ ਉਸ
ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਸਰਕਾਰੀ ਡਿਊਟੀ ਤੇ ਨਹੀਂ ਹੈਗੇ। ਉਹਨਾਂ ਨੇ ਸਵੇਰ ਦਾ ਕਹਿ ਰੱਖਿਆ ਵੀ ਚਾਰ ਕੈਂਪ ਨੇ ਜਾ ਕੇ ਦੇਖੀ ਆਓ, ਫੋਨ ਦਾ ਰੱਖਿਆ ਸਮ ਸਾਹਿਬ ਦਾ।
ਠੀਕ ਹੈ।
ਫਿਰ ਅਸੀਂ ਉਹਦੀ ਵੀ ਡਿਊਟੀ ਕਰਨੀ ਹੈ।
ਕਰਨੀ ਹੈ, ਅਸੀਂ ਮੰਨਦੇ ਹਾਂ।
ਅੱਜ ਮੈਂ ਵੀ ਮੰਨਦਾ ਕਿ ਪਰਚਾ 'ਚ ਰਹਿ ਗਿਆ।
ਹਾਂ। ਫਿਰ ਅਸੀਂ ਉਸ ਹਿਸਾਬ ਨਾਲ
ਪਰ ਇਹ ਇਹ ਗੱਲ ਦਾ ਮਤਲਬ ਇਹ ਤਾਂ ਵੀ ਸਾਰੇ ਇਕੱਠੇ ਹੋ ਕੇ ਆ ਜਾਓ, ਵੀਡੀਓ
ਜਦੋਂ ਅਸੀਂ ਤੁਹਾਨੂੰ ਆ ਕੇ ਪੁੱਛੇ, ਤੁਸੀਂ ਇਹ ਜਵਾਬ ਦਿਓ ਵੀ ਕੈਂਪ 'ਚ ਡਿਊਟੀ ਦੀ ਤੁਸੀਂ
ਆਪਦੀ ਗਲਤੀ ਪਹਿਲਾਂ ਮੰਨੋ। ਤੁਸੀਂ ਇੱਕ ਬੰਦਾ ਦੋ ਬੰਦਾ ਕੇ ਹੋ ਗਿਆ ਜੀ, ਕੀ ਕਾਰਨ ਸੀ?
ਚੱਲ ਅੱਗੇ ਤੋਂ ਲਾ ਕੋਈ ਗੱਲ
ਨਹੀਂ,
ਵੀਡੀਓ ਬਣਾਉਂਦਾ ਕੀ ਧਮਕੀ ਦੇ ਰਹੇ ਮੈਨੂੰ ਕੋਈ?
ਨਹੀਂ, ਤੁਹਾਨੂੰ ਕੋਈ ਧਮਕੀ ਨਹੀਂ ਦਿੱਤੀ ਜੀ।
ਤੁਸੀਂ ਸਾਡੇ ਨਾਲ
ਅਸੀਂ ਨਹੀਂ, ਮੇਰੀ ਗੱਲ ਸੁਣੋ ਜੀ, ਅਸੀਂ ਕੋਈ ਧਮਕੀ ਨਹੀਂ ਦਿੱਤੀ। ਅਸੀਂ ਤੁਹਾਨੂੰ ਇਹ ਕਹਿ ਕੇ ਵੀਡੀਓ ਬਣਾਈ ਹੈ।
ਕੈਮਰਾ ਸਾਹਮਣੇ ਚੱਕਿਆ ਹੋਇਆ।
ਕਈ ਵਾਰ ਕਈ ਵਾਰ ਸਾਡੇ
ਇਹ ਤਾਂ ਕਰਾਂਗੇ ਜੀ, ਸਾਡਾ ਫਰਜ਼ ਅਸੀਂ ਨਾਗਰਿਕ ਹਾਂ, ਸਾਡਾ ਤੁਹਾਡੇ ਨਾਲੋਂ ਪਹਿਲਾਂ ਸਾਡਾ ਫਰਜ਼ ਹੈ।
ਨਾਗਰਿਕ ਤਾਂ ਸਾਰੇ ਹੀ ਆ, ਮੈਂ ਵੀ ਨਾਗਰਿਕ ਹੀ ਹਾਂ।
ਵੈਸੇ ਕੋਈ ਧਮਕੀ ਨਹੀਂ, ਵੀਡੀਓ
ਪਰ ਕੈਮਰੇ ਦਾ ਮਤਲਬ ਕੀ ਹੈ?
ਤੁਸੀਂ
ਵੀਡੀਓ ਕਿਤੇ ਅਪਲੋਡ ਨਹੀਂ ਕਰਦੇ, ਇਹ ਸਿਰਫ ਇੱਕ ਸਬੂਤ ਰੱਖਿਆ ਵੀ ਤੁਸੀਂ ਦੋਸ਼ ਨਾ ਲਗਾ ਸਕਦੇ ਸਾਨੂੰ ਚੰਗਾ ਮੰਦਾ ਬੋਲਿਆ ਜੀ। ਕੱਲ ਨੂੰ ਤੁਸੀਂ ਕਹਿ ਰਹੇ ਸਾਨੂੰ
ਆਹ ਚਾਰ ਬੰਦੇ ਖੜੇ ਨੇ, ਉਹ ਮਾੜਾ ਜਿਹੜਾ ਮੈਂ ਬੋਲਿਆ ਤੇ ਤੁਸੀਂ ਬੋਲਿਆ, ਇਹ ਬੰਦੇ ਝੂਠ ਬੋਲਣਗੇ?
ਕਿਤੇ ਬਸ ਉਹੀ ਸਬੂਤ ਰੱਖਿਆ ਅਸੀਂ ਅਪਲੋਡ ਨਹੀਂ ਕਰਨ ਲੱਗੇ, ਸਬੂਤ ਰੱਖਿਆ ਸੀ ਜੀ।
ਵੀਡੀਓ ਬੜਾ ਪ੍ਰੂਫ ਹੋ ਗਿਆ।
ਚੱਲ ਕੋਈ ਗੱਲ ਨਹੀਂ, ਡਾਕਟਰ ਤੁਸੀਂ ਦੱਸੋ।